ਉਹ ਇੱਕ ਤਾਂ ਭੱਜ ਚੁੱਕਿਆ ਹੈਗਾ ਬਾਈ। ਬਾਈ ਖੜ ਜਾਓ, ਖੜ ਜਾਓ ਬਾਈ, ਬਾਈ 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 ਖੜ ਜਾਓ।
ਬਈ ਯਾਰ ਵੀਡੀਓ ਨਾ ਬਣਾ ਬਈ ਯਾਰ, ਬਈ ਵੀਡੀਓ ਨਾ ਬਣਾ ਯਾਰ, ਵੀਡੀਓ ਬੰਦ ਕਰ ਦੇ ਯਾਰ,
ਕੀ ਗੱਲ, ਕਿੱਥੋਂ ਆ, ਕਿੱਥੋਂ?
ਯਾਰ ਤੂੰ ਕੀ ਲੈਣਾ ਬਈ ਯਾਰ?
ਵੀਡੀਓ ਬੰਦ ਕਰ ਦੇ ਯਾਰ, ਬਈ ਵੀਡੀਓ ਬੰਦ ਕਰ ਦੇ ਯਾਰ।
ਬਾਈ ਬਾਈ ਸਵਾਲ ਬਾਈ, ਬਾਈ ਪਹਿਲਾਂ ਬੈਠ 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 ਤੇ ਪੁਲਿਸ ਨੂੰ ਫੋਨ ਲਾਓ ਯਾਰ, ਪੁਲਿਸ ਨੂੰ।
ਉਹ ਨਾ ਯਾਰ
ਲਾ ਦੇ ਬਈ ਯਾਰ, ਅਸੀਂ ਕਿਹੜਾ ਡਰਦੇ ਆ ਕਿਸੇ ਤੋਂ।
ਕਿੱਥੋਂ ਆ ਬਾਈ, ਕਿੱਥੋਂ ਆ ਤੂੰ, ਕਿੱਥੋਂ ਆ?
ਮੈਂ ਜਿੱਥੋਂ ਮਰਜ਼ੀ ਹੋਵਾਂ ਬਈ, ਤੂੰ ਕੀ ਲੈਣਾ ਮੇਰੇ?
ਬਈ ਯਾਰ, ਬਈ ਯਾਰ,
ਅੱਛਾ ਬਾਈ, ਇਹ ਜਿਹੜਾ ਹੁਣ ਤੂੰ ਕਹਿੰਦਾ ਵੀ ਤੇ ਬੀਏ ਚ ਫੇਲ ਹੋ ਗਿਆ ਤੇਰੇ, ਮਤਲਬ ਹੁਣ ਤਾਂ ਲੱਗ ਗਿਆ ਤੂੰ ਨਸ਼ੇ 'ਚ। ਤੇ ਹੋਰ ਬਈ ਇਹ ਆ ਬਈ ਯਾਰ, ਵੀਡੀਓ ਦੇ ਸਾਹਮਣੇ ਹੀ ਲੱਗਿਆ ਮੈਂ ਯਾਰ, ਤੂੰ
ਯਾਰ ਤੂੰ ਵੀਡੀਓ ਬੰਦ ਕਰ, ਤੂੰ ਕੀ ਲੈਣਾ ਵੀਡੀਓ ਤੋਂ?
ਓ ਯਾਰ
ਚੱਲ ਨਿਕਲ, ਕੁੱਟਦਾ ਨਾ ਕੁੱਟਦਾ, ਚੱਲ।
ਓ ਬਾਈ ਜਾ, ਆਰਾਮ ਨਾਲ ਗੱਲ ਕਰ ਲੈ, ਚੱਲ ਓ ਆਰਾਮ ਨਾਲ ਗੱਲ ਕਰ।
ਬਾਈ ਬਾਈ ਨਸ਼ੇ ਕਰੀ ਜਾਂਦੇ ਆ ਤਿੰਨ ਨੌਜਵਾਨ ਆ। ਮੈਂ ਕੈਮਰਾਮੈਨ ਨੂੰ ਕਹਿ ਦਿੰਦਾ ਦਿਖਾ ਦਿਓ ਥੋੜਾ ਜ਼ੂਮ ਕਰਕੇ। ਉਹ 1 ਘੰਟਾ 2 ਘੰਟੇ ਹੋ ਗਏ ਬੈਠੇ ਆ ਉਹਦੇ, ਪਤਾ ਨਹੀਂ ਕੀ ਕਰੀ ਜਾਂਦੇ ਕੀ ਨਹੀਂ। ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਤਾਂ ਲੱਗਦਾ ਕੁਝ ਨਸ਼ੇ ਵਗੈਰਾ ਦੀ ਕਰ ਰਿਹਾ। ਆਜੋ ਆਪਾਂ ਜਾਣਦੇ ਕੀ ਗੱਲਬਾਤ। ਲਾਈਵ ਨਸ਼ੇ ਕਰਦੇ ਹੋਏ ਮੁੰਡੇ ਜਮਾਂ ਲਾਈਵ। ਆਜੋ ਜੀ, ਗੱਲਬਾਤ ਕਰਦੇ ਇਹਨਾਂ ਨਾਲ, ਬਿਲਕੁਲ ਲੱਗੇ ਹੋਏ ਆ। ਉਹ ਇੱਕ ਤਾਂ ਭੱਜ ਚੁੱਕਿਆ ਹੈਗਾ ਬਾਈ। ਬਾਈ ਖੜ ਜਾਓ,
ਬਈ ਯਾਰ
ਉਹ ਬਾਈ ਵੀਡੀਓ
ਖੜ ਜਾਓ ਬਾਈ,
ਵੀਡੀਓ ਨਾ ਬਣਾ ਬਈ
ਬੰਦ ਕਰ।
ਬਾਈ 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 ਖੜ ਜਾਓ।
ਯਾਰ, ਬਈ ਵੀਡੀਓ ਨਾ ਬਣਾ ਯਾਰ, ਵੀਡੀਓ ਬੰਦ ਕਰ ਦੇ ਯਾਰ,
ਕੀ ਗੱਲ, ਕਿੱਥੋਂ ਆ?
ਯਾਰ ਤੂੰ ਕੀ ਲੈਣਾ ਬਈ ਯਾਰ?
ਵੀਡੀਓ ਬੰਦ ਕਰ ਦੇ ਯਾਰ, ਬਈ ਵੀਡੀਓ ਬੰਦ ਕਰ ਦੇ ਯਾਰ।
ਬਾਈ ਬਾਈ ਸਵਾਲ ਬਾਈ, ਬਾਈ ਪਹਿਲਾਂ ਬੈਠ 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 ਤੇ ਪੁਲਿਸ ਨੂੰ ਫੋਨ ਲਾਓ ਯਾਰ, ਪੁਲਿਸ ਨੂੰ।
ਉਹ ਨਾ ਯਾਰ
ਲਾ ਦੇ ਬਈ ਯਾਰ, ਅਸੀਂ ਕਿਹੜਾ ਡਰਦੇ ਆ ਕਿਸੇ ਤੋਂ।
ਕਿੱਥੋਂ ਆ ਬਾਈ, ਕਿੱਥੋਂ ਆ ਤੂੰ, ਕਿੱਥੋਂ ਆ?
ਮੈਂ ਜਿੱਥੋਂ ਮਰਜ਼ੀ ਹੋਵਾਂ ਬਈ, ਤੂੰ ਕੀ ਲੈਣਾ ਮੇਰੇ ਤੋਂ?
ਬਾਈ ਕਿੱਥੋਂ ਆ ਤੂੰ?
ਓ ਬਈ ਯਾਰ, ਓ ਯਾਰ ਸਾਡੀ ਜ਼ਿੰਦਗੀ, ਅਸੀਂ ਜਿਹੜਾ ਕੋਈ ਮਰਜ਼ੀ ਕਾਹ ਤੋਂ ਯਾਰ ਬਈ ਯਾਰ,
ਸਾਡੀ ਜ਼ਿੰਦਗੀ ਬਹਿ ਜਾ, ਮੈਂ ਫੋਨ ਲਾ ਦੂੰ।
ਬਈ ਯਾਰ ਵੀਡੀਓ
ਪੁਲਿਸ ਵਾਲਿਆਂ ਨੂੰ ਫੋਨ ਲਾ ਦਿੱਤਾ। ਤੁਹਾਡੀ ਸ਼ਿਕਾਇਤ ਆਈ ਹੈ, ਡੇਲੀ ਤੁਸੀਂ ਨਸ਼ੇ ਕਰਦੇ ਹੋ ਇੱਥੇ।
ਓ ਯਾਰ ਨਹੀਂ ਨਹੀਂ ਯਾਰ, ਅਸੀਂ ਤਾਂ
ਜ਼ਿੰਦਗੀ ਬਈ, ਅਸੀਂ ਜਿਵੇਂ ਮਰਜ਼ੀ ਕਰਕੇ, ਕੁਛ ਮਰਜ਼ੀ ਕਰਕੇ ਯਾਰ।
ਛੋਟੇ ਜਵਾਕਾਂ ਤੇ ਅਸਰ ਪੈਂਦਾ ਜਿਹੜਾ।
ਓ ਯਾਰ ਬਈ ਯਾਰ, ਸਾਡੀ ਜ਼ਿੰਦਗੀ, ਅਸੀਂ ਜਿਹੜਾ ਕੋਈ ਮਰਜ਼ੀ ਕਰੇ, ਬੰਦ ਕਰ ਦੇ ਯਾਰ ਬਈ, ਵੀਡੀਓ ਬੰਦ ਕਰ ਬਈ ਯਾਰ, ਬਈ ਯਾਰ ਵੀਡੀਓ ਬੰਦ ਕਰ ਯਾਰ,
ਬਾਈ ਵੀਡੀਓ ਬੰਦ ਨਹੀਂ ਹੋਣੀ ਯਾਰ। ਬਾਈ ਤੁਹਾਡੀ ਕੰਪਲੇਂਟ ਆਈ ਹੈ, ਡੇਲੀ ਤੁਸੀਂ ਨਸ਼ੇ ਕਰਦੇ ਆ, ਤੁਹਾਡੇ ਹੱਥਾਂ 'ਚ ਬੀੜੀਆਂ ਯਾਰ। ਕੈਮਰਾਮੈਨ ਨੂੰ ਕਹਿ ਦਿਖਾ ਦਿੱਤੀਆਂ ਜਾਂ ਬੀੜੀਆਂ ਵੀ ਪੀਂਦੇ ਆ ਇੱਥੇ, ਨਸ਼ੇ ਕਰਦੇ ਆ। ਕਿਹੜਾ ਕਿਹੜਾ ਨਸ਼ਾ ਕਰਦੇ ਹੋ ਬਾਈ, ਕਿਉਂ ਲੱਗੇ ਹੋ ਤੁਸੀਂ?
ਬਈ ਯਾਰ ਬੰਦ ਕਰ। ਓ ਬਈ ਯਾਰ ਬਸ ਪੁੱਛਣਾ ਯਾਰ, ਮਜਬੂਰੀਆਂ ਯਾਰ ਸਾਡੀਆਂ ਬਈ ਯਾਰ।
ਬਈ ਅਸੀਂ ਬਾ ਪੁੱਛਣਾ ਮਜਬੂਰੀਆਂ ਸਾਡੀਆਂ, ਚਿੱਟਾ ਤੇ ਪੰਨੀ, ਬੀੜੀ, ਸਿਗਰਟ, ਪੇਪਰ ਕੁਛ ਨਹੀਂ ਛੱਡੀਦਾ ਬਈ, ਬਾਤ ਅੰਦਰ ਹੀ ਦਾ 24 ਘੰਟੇ।
ਯਾਰ ਬਈ ਯਾਰ, ਓ ਬਈ ਯਾਰ ਮੈਂ ਚੰਡੀਗੜ੍ਹ ਗਿਆ ਸੀ, ਉੱਥੇ ਮੈਨੂੰ ਕੁੜੀ ਨਾਲ ਪਿਆਰ ਹੋ ਗਿਆ, ਠੀਕ ਆ।
ਬਾਈ ਕਿਉਂ ਕਰਦੇ ਹੋ ਇਹ ਜਿਹਾ ਕੁਛ ਤੁਸੀਂ ਜੀ?
ਉਹਨੇ ਯਾਰ ਮੈਂ ਬਹੁਤ ਪਿਆਰ ਕਰਦਾ ਸੀ, ਉਹ ਵੀ ਕਰਦੀ, ਪਰ ਨਾ ਉਹ ਯਾਰ ਕਿਸੇ ਮੁੰਡੇ ਦੇ ਜਿਵੇਂ ਹੈਗਾ ਸੀ ਕੋਈ ਤਕੜਾ ਘਰੋਂ ਗੱਡੀਆਂ ਗੁੱਡੀਆਂ ਵਾਲਾ ਯਾਰ, ਉਹਦੇ ਕਰਕੇ ਉਹਨੇ ਮੈਨੂੰ ਧੋਖਾ ਦੇ ਦਿੱਤਾ ਯਾਰ।
ਖੜਾ ਹੋ ਬਾਈ, ਖੜਾ, ਬੱਲਾ ਖੜਾ ਹੋ ਜਾਣਾ ਤੂੰ ਸਹੀ ਐ ਸਰੀਰ 'ਚ ਜਮਾ ਯਾਰ, ਥੋੜਾ ਤਾਂ ਮਰੇ ਪਏ ਆ ਯਾਰ ਪਤੰਦਰੋ।
ਬਾਈ ਕੀ ਕਰਕੇ ਮਜਬੂਰੀਆਂ ਯਾਰ, ਘਰਦਿਆਂ ਨੇ ਇੱਕ ਤਾਂ ਟੈਨਸ਼ਨਾਂ, ਉੱਤੋਂ ਪੜ੍ਹਾਈ ਦੀ ਟੈਨਸ਼ਨ, ਪੜ੍ਹਾਈ ਚੋਂ ਚੱਲ ਮੈਂ ਫੇਲ ਹੋ ਗਿਆ, ਰੀਪੇਅਰਾਂ ਆ ਗਈਆਂ, ਘਰਦਿਆਂ ਨੇ ਤਾਨੇ ਮਾਰ ਮਾਰ ਕੇ, ਮਾਰ ਮਾਰ ਕੇ, ਬਸ ਟੈਨਸ਼ਨਾਂ ਨੇ ਆਹ ਕੰਮਾਂ ਚ ਲਾਤਾ ਬਈ।
ਉਮਰ ਕਿੰਨੀ ਆ ਬਾਈ ਤੁਹਾਡੀ?
ਮੇਰੀ ਬਈ 20 ਕੁ ਸਾਲਾਂ ਦੀ
ਤੇਰੀ ਬਾਈ?
ਮੇਰੀ ਹੈਗੀ 18 ਕੁ ਸਾਲ।
ਬਾਈ 18 20 ਸਾਲ ਦੀ ਉਮਰ ਆ ਬਾਈ, ਜਵਾਨੀ ਜਮਾਂ ਤੁਸੀਂ ਤੇ ਕਿਹੜੇ ਕੰਮਾਂ 'ਚ ਪਏ ਹੋ ਯਾਰ? ਕੀ ਇਹ ਜਿਹਾ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਜਿਹੜਾ ਤੁਸੀਂ ਇਹ ਜਿਹੇ ਕੰਮਾਂ ਲੱਗ?
ਯਾਰ ਬਈ ਯਾਰ ਨੀਂਦ ਹੀ ਨਹੀਂ ਆਉਂਦੀ ਸੀ ਬਈ ਯਾਰ, ਰਹਿ ਨਹੀਂ ਸਕਦੇ ਸੀ ਉਹਦੇ ਫਿਰ ਹੌਲੀ ਹੌਲੀ ਫਿਰ ਬਈ ਪੇਪਰ ਪੂਪਰ
ਤੇ ਬਾਈ ਇਕੱਲਾ ਨਸ਼ਾ ਹੀ ਆ ਜਿਹੜਾ ਇਹ ਜਿਹਾ ਜਿਹੜਾ ਉਹਦੀ ਯਾਦ ਨਹੀਂ ਲਵਾਉਂਦਾ?
ਹਾਂ ਬਈ ਉਹਦੇ ਨਾਲ ਨੀਂਦ ਵਧੀਆ ਆ ਜਾਂਦੀ, ਤੇ ਬਸ ਨੀਂਦ ਤਾਂ ਯਾਦ ਹੀ ਆਉਂਦੀ ਰਹਿੰਦੀ।
ਤੇ ਘਰੋਂ ਬਾਈ, ਘਰੋਂ ਕਿਵੇਂ ਆ ਤੇ ਘਰ ਦੇ ਕਿਵੇਂ ਆ ਤੁਹਾਡੇ, ਕੀ ਕਹਿੰਦੇ ਨਹੀਂ ਕੁਛ ਇਹ ਚੀਜ਼ਾਂ ਬਾਰੇ?
ਘਰ ਤੇ ਬਈ ਬਸ ਘਰ ਦੇ ਕਹਿ ਕੂ ਕੇ ਥੱਕ ਗਏ ਯਾਰ।
ਬਾਈ ਤੂੰ ਵੀ ਨਾਲ ਹੀ ਆ ਭਰਾ, ਕੀ ਰਿਸ਼ਤੇਦਾਰੀ ਇਹਦੇ ਨਾਲ?
ਬਈ ਮੈਂ ਤਾਂ ਇਹਦੇ ਪਿੰਡੋਂ ਆ ਬਈ, ਮੇਰਾ ਆੜੀ ਆ ਉਹ ਬਈ।
ਅੱਛਾ, ਤੇ ਤੂੰ ਲਾਇਆ ਬਾਈ ਨਸ਼ੇ ਤੇ?
ਮੈਂ ਮਾੜਾ ਮੋਟਾ ਲਾਉਂਦਾ ਸੀ ਪਹਿਲਾਂ ਤੇ ਇਹ ਮੇਰੇ ਨਾਲ ਬਈ ਯਾਰ ਡਰ ਤਾਂ ਹੁੰਦਾ ਹੀ ਆ ਯਾਰ।
ਭੱਜਦੇ ਕਿਉਂ ਸੀ ਤੁਸੀਂ?
ਕਿ ਵੀਡੀਓ ਦਾ ਹੀ ਸੀ ਯਾਰ ਡਰ।
ਤੇ ਹੁਣ ਜੇ ਤੁਹਾਨੂੰ ਕਿਸੇ ਨੇ, ਹੁਣ ਤੁਹਾਡੀ ਵੀਡੀਓ ਹੁਣ ਵੀ ਬਣ ਗਈ ਆ, ਤੇ ਹੁਣ ਜੇ ਘਰੇ ਜਾਣਗੇ ਦੇਖਣਗੇ ਤੁਹਾਡੇ ਘਰ ਦੇ ਕੀ ਕਹਿਣਗੇ? ਕਿ ਪਤਾ ਹੀ ਆ?
ਬਈ ਘਰਦਿਆਂ ਨੂੰ ਪਤਾ ਹੀ ਆ ਬਈ, ਪਤਾ ਹੀ ਆ।
ਘਰਦਿਆਂ ਨੂੰ ਪਤਾ ਹੀ ਆ ਬਈ, ਸਾਰੇ ਪਿੰਡ 'ਚ ਪਤਾ ਬਈ ਅਸੀਂ ਇਹ ਜੋ ਕੁਛ ਕਰਦੇ ਆਂ ਬਈ, ਸਾਰਿਆਂ ਨੂੰ ਪਤਾ।
ਹਾਂ, ਪਤਾ ਕੀ ਆ, ਅਸੀਂ ਨਸ਼ੇ ਮਾਰੇ ਸਾਰਾ ਕੁਝ ਘਰੋਂ ਵੇਚਤਾ, ਸਿਲੰਡਰ, ਕੱਪੜੇ ਕੁੱਪੜੇ ਸਾਰਾ ਕੁਝ, ਪਰਾਂਤਾਂ ਵੀ ਵੇਚਤੀਆਂ ਬਈ ਮੈਂ ਤਾਂ ਇੱਥੋਂ ਤਾਈਂ।
ਅੱਛਾ,
ਬਈ ਤੋੜ ਬਾਹਲੀ ਲੱਗਦੀ ਆ ਬਈ, ਕੀ ਕਰਗੇ ਤੇ ਮਰੇ ਪਏ ਆ ਬਈ, ਦੇਖ ਲਾ ਸਰੀਰ ਨਾ ਜਮਾ।
ਉਹ ਯਾਰ ਬਈ ਯਾਰ ਹੁਣ ਵੀ ਬਈ ਯਾਰ ਜਮਾਂ
ਤੇ ਬਾਈ ਕਾਹ ਤੋਂ ਲੱਗੇ, ਕਾਹ ਤੋਂ ਤੁਸੀਂ? ਮਤਲਬ ਇਹ ਜਿਹਾ ਕੀ ਕੀ ਵਾਪਰਿਆ ਤੁਹਾਡੀ ਦੁਨੀਆ 'ਚ ਵੀ, ਮਤਲਬ ਜ਼ਿੰਦਗੀ 'ਚ ਕੀ ਹੋਇਆ ਇਹ ਜਿਹਾ ਵੀ ਤੁਸੀਂ ਲੱਗ ਗਏ ਜਿਹੜਾ ਨਸ਼ੇ
ਮੈਂ ਬਈ ਤੈਨੂੰ ਦੱਸਿਆ ਤਾਂ ਬੀਏ ਚੋਂ ਮੈਂ ਫੇਲ ਹੋ ਗਿਆ ਤੇ
ਤੇ? ਬਾਈ ਤੇਰਾ ਕਾਰਨ?
ਮੇਰਾ ਬਈ ਕੁੜੀ ਵਾਲਾ ਚੱਕਰ ਹੀ ਸੀ।
ਤੇ ਪਤੰਦਰੋਂ ਹਜੇ ਤਾਂ ਤੁਹਾਡੀ ਕੋਈ ਉਮਰ ਹੀ ਨਹੀਂ ਜਿਹੜਾ ਤੁਸੀਂ ਇਹ ਜਿਹਾ ਕੰਮ ਚੱਕ ਲਿਆ ਤੁਸੀਂ।
ਬਾਬਾ ਜੀ ਉਮਰਾਂ ਹੁਣ ਲੰਘ ਗਈਆਂ ਜਿਹੜੀ ਜਿੱਦੇ ਮਰ ਗਏ ਬਸ।
ਅੱਛਾ ਬਾਈ, ਇਹ ਜਿਹੜਾ ਹੁਣ ਤੂੰ ਕਹਿੰਦਾ ਵੀ ਤੇ ਬੀਏ 'ਚ ਫੇਲ ਹੋ ਗਿਆ ਤੇਰੇ, ਮਤਲਬ ਹੁਣ ਤਾਂ ਲੱਗ ਗਿਆ ਤੂੰ ਨਸ਼ੇ 'ਚ। ਤੇ ਹੋਰ ਬਈ ਇਹ ਆ ਬਈ ਯਾਰ ਵੀਡੀਓ ਦੇ ਸਾਹਮਣੇ ਹੀ ਲੱਗਿਆ ਮੈਂ ਯਾਰ, ਤੂੰ ਸ਼ਰਮ ਕਰ
ਯਾਰ ਤੂੰ ਵੀਡੀਓ ਬੰਦ ਕਰ, ਤੂੰ ਕੀ ਲੈਣਾ ਵੀਡੀਓ ਤੋਂ?
ਓ ਯਾਰ ਰੁਕ ਯਾਰ ਬਈ ਯਾਰ ਮੈਂ ਤੈਨੂੰ ਦੱਸਦਾ ਯਾਰ, ਮੈਂ ਉੱਥੇ ਗਿਆ ਠੀਕ ਆ ਚੰਡੀਗੜ੍ਹ ਜੌਬ ਲਈ ਯਾਰ, ਤੈਨੂੰ ਪਤਾ ਵੀ ਸਰਕਾਰੀਆਂ ਕੌਣ ਪੁੱਛਦੀਆਂ ਯਾਰ ਅੱਜ ਕੱਲ੍ਹ ਹੈ ਨਾ।
ਬਈ ਯਾਰ, ਤੱਤਾ ਹੋਈ ਜਾਂਦਾ ਬੰਦਾ ਯਾਰ
ਮੈਂ ਉੱਥੇ ਗਿਆ ਯਾਰ, ਜਿਹੜੇ ਮੇਰੇ ਕੋਲ ਪੈਸੇ ਸੀ ਘਰੋਂ ਲੈ ਲੂ ਕੇ ਗਿਆ ਸੀ, ਐਵੇਂ ਕਦੇ ਦਿਹਾੜੀ ਦੂੜੀ ਕਰਕੇ ਗਿਆ ਸੀ, ਤੇ ਉਹ ਤਾਂ ਮੇਰੇ ਕੋਲ ਰਹੇ ਨਹੀਂ ਪੈਸੇ।
ਜੀ। ਉਹ ਵੇਖੀ ਬਾਈ, ਵੇਖੀ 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 ਬਾਈ, ਤੂੰ ਬਹਿ ਜਾ ਬਾਈ, ਤੂੰ ਬਹਿ ਜਾ ਬਾਈ, ਬਹਿ ਜਾ, ਬਹਿ ਜਾ ਬਾਈ।
ਹੌਲੀ ਹਾਂ, ਤੇ ਉੱਥੋਂ ਉਹ ਤਾਂ ਪੈਸੇ ਪੂਸੇ ਮੁੱਕ ਗਏ।
ਬਹੁਤ ਹੀ ਮਤਲਬ ਪੰਜਾਬ ਦਾ ਬੁਰਾ ਹਾਲ ਹੋਇਆ ਵਾ ਜਮਾਂ ਹੀ ਯਾਰ। ਪਤੰਦਰੋਂ ਕਰੀ ਕੀ ਜਾਂਦੇ ਹੋ ਤੁਸੀਂ? ਕੀ ਹੋਇਆ ਹੁਣ?
ਉਹ ਯਾਰ ਬਾਈ ਯਾਰ ਕੀ ਯਾਰ ਹੁਣ ਉੱਥੇ ਜਾ ਕੇ ਬਈ ਕੁਛ ਨਹੀਂ ਬਈ, ਉੱਥੇ ਕੁਛ ਨਹੀਂ, ਜਿਹੜੇ ਪੈਸੇ ਗਏ ਸੀ ਲਾ ਲਏ ਸੀ, ਤੇ ਜਿਹੜੀ ਕੁੜੀ ਨਾਲ ਗੱਲ ਗੁੱਲ ਹੋਈ ਸੀ ਉਹ ਬਸ ਕਿਰਾ ਦੇ ਗਈ ਠੀਕ ਆ ਪੈਸੇ ਪੂਸੇ ਧੇਲੇ, ਬਾਕੀ ਮਾੜਾ ਮੋਟਾ ਕੰਮ ਵੀ ਕਰ ਲਈਦਾ ਸੀ।
ਕੰਮ ਧੰਦਾ ਨਹੀਂ ਕਰਦਾ ਤੂੰ ਬਾਈ? ਚੰਡੀਗੜ੍ਹ ਗਿਆ ਸੀ ਜਿਹੜਾ।
ਬਾਅਦ ਚ ਉੱਥੇ ਤਾਂ ਮੈਂ ਪੱਕਾ ਹੀ ਜਿਵੇਂ ਸਮਾਨ 'ਤੇ ਹੀ ਲੱਗ ਗਿਆ ਬਈ ਯਾਰ। ਉੱਥੇ ਹੋਰ ਵੀ ਮੁੰਡੇ ਹੈਗੇ ਆ ਯਾਰ, ਮੈਨੂੰ ਐ ਸੀ ਮੈਂ ਪਿੰਡ ਆ ਕੇ ਘੱਟ ਜੂੰਗਾ, ਮੈਂ ਇੱਥੇ ਆ ਗਿਆ, ਪਰ ਯਾਰ ਘਟਿਆ ਨਹੀਂ ਗਿਆ ਇੱਥੇ ਵੀ।
ਅੱਛਾ
ਉੱਥੇ ਤਾਂ ਫੁੱਲ ਹੀ ਸੀ ਕੰਮ ਜਮਾਂ, ਐਵੇਂ ਗਿਆ ਤਾਂ ਉੱਥੇ ਤਾਂ ਕੁੜੀਆਂ ਵੀ ਲਾਉਂਦੀਆਂ ਸੀ ਬਈ ਯਾਰ।
ਅੱਛਾ, ਕੁੜੀਆਂ ਵੀ ਨਾਲ ਲਾਉਂਦੇ ਆ। ਕਿੰਨੀਆਂ ਕੁੜੀਆਂ ਸੀਗੀਆਂ ਤੁਹਾਡੇ ਨਾਲ ਉਦੋਂ ਉੱਥੇ?
ਹਾਂ ਬਈ ਹੈਗੀਆਂ ਸੀ ਚਾਰ ਪੰਜ ਕੁੜੀਆਂ ਨਾਲ ਨਾਲ ਸਾਰੀਆਂ ਯਾਰ, ਠੀਕ ਠਾਕ ਹੀ, ਵਿੱਚੋਂ ਚੰਗੀਆਂ ਵੀ ਸੀ, ਠੀਕ ਠਾਕ ਵੀ ਸੀ।
ਤੇ ਸਾਰੀਆਂ ਨਸ਼ੇ ਕਰਦੀਆਂ ਸੀ? ਘਰੋਂ ਕਿਵੇਂ ਸੀ, ਚੰਗੀਆਂ ਸੀ ਜਾਂ ਕਿਵੇਂ?
ਬਸ ਉੱਥੇ ਘਰ ਦੇ ਨਾਲ ਹੁੰਦਾ ਸੀ ਕੰਮ ਤੇ ਗਈਆਂ ਠੀਕ ਆ, ਜੋਬ ਕਰਦੀਆਂ, ਪਰ ਉੱਥੇ ਆਪ ਰਹਿਗਾ ਪਰੂਗਾ ਜਾਂ ਹੋਰ ਕੁਛ ਆਮ ਹੀ ਖਾਂਦੀਆਂ ਸੀ ਉੱਥੇ
ਹਾਂਜੀ। ਅੱਛਾ, ਮਤਲਬ ਉੱਥੇ ਪੁਲਿਸ ਵਗੈਰਾ ਰੇਡ ਵਗੈਰਾ ਮਾਰਦੀ ਨਹੀਂ ਐ? ਸਿੱਧਾ ਹੀ ਚੱਲਦਾ ਸੀ, ਲਾਈਵ ਚੱਲਦਾ ਸਾਰਾ ਕੁਝ?
ਬਈ ਯਾਰ। ਉੱਥੇ ਇੰਨਾ ਪਤਾ ਹੀ ਨਹੀਂ ਲੱਗਦਾ ਸੀ ਬਈ ਯਾਰ ਕਿਸੇ ਵੀ ਚੀਜ਼ ਦਾ, ਐਂ ਰੇਡਾਂ ਵੱਜਦੀਆਂ ਵੀ ਸੀ ਪਰ ਨਹੀਂ ਪਤਾ ਲੱਗਦਾ ਬਈ।
ਅੱਛਾ, ਹੁਣ ਪਛਤਾਵਾ ਹੈ
ਪਛਤਾਵਾ ਤਾਂ ਹੈਗਾ ਪਰ ਕੀ ਕਰੀਏ ਹੁਣ ਛੱਡਿਆ ਨਹੀਂ ਜਾਂਦਾ ਯਾਰ।
ਬਈ? ਤੇਰਾ ਕੀ ਕਹਿਣਾ ਯਾਰ? ਤੂੰ ਜਮਾਂ ਹੀ ਬਈ ਪਤੰਦਰਾ ਜਮਾਂ ਹੀ ਡਿੱਗਿਆ ਹੋਇਆ, ਜਮਾਂ ਹੀ ਡਿੱਗਿਆ ਹੋਇਆ ਯਾਰ ਇਹ ਤਾਂ ਬੰਦਾ।
ਯਾਰ ਬਾਈ ਹੁਣ ਕੀ ਕਰੀਏ, ਹੁਣ ਲਾਉਣਾ ਹੀ ਪੈਂਦਾ ਮਜਬੂਰੀ 'ਚ ਯਾਰ, ਕੀ ਕਰੀਏ।
ਤੇ ਹੁਣ ਕੰਮ ਧੰਦਾ ਹੁਣ ਕੀ ਕਰਦੇ ਹੋ?
ਹੁਣ ਤਾਂ ਕੁਛ ਨਹੀਂ, ਵਿਹਲੇ ਆ ਬਈ, ਜੇ
ਤੇ ਪੈਸੇ ਨਸ਼ੇ ਲਈ ਪੈਸੇ ਕਿੱਥੋਂ ਆਉਂਦੇ?
ਵੇਚ ਵੂਚ ਦੇਣੇ ਘਰੋਂ ਚੱਕ ਕੇ ਵੀ ਕੁਛ ਨਾ ਕੁਛ, ਜਾਂ ਘਰਦਿਆਂ ਦੇ ਪੈਰੀਂ ਹੱਥ ਲਾਉਣੇ ਵੀ ਦੇ ਦੇ ਦੇ, ਫਿਰ ਮਾਂ ਨੂੰ ਤਾਂ ਦੇਣੇ ਪੈਂਦੇ ਆ ਯਾਰ ਤੈਨੂੰ।
ਜਮਾਂ ਹੀ ਡਰ ਨਹੀਂ ਯਾਰ ਤੁਹਾਨੂੰ, ਜਮਾਂ ਹੀ ਡਰ ਨਹੀਂ। ਆਹ ਮੁੰਡਾ ਤਾਂ ਜਮਾਂ ਹੀ ਲਾਈਵ ਹੀ ਲਾਈ ਜਾਂਦਾ। ਉੱਥੇ ਚੰਡੀਗੜ੍ਹ 'ਚ ਤੁਸੀਂ ਜਦੋਂ ਰਹਿੰਦੇ ਸੀਗੇ ਉੱਥੇ, ਮਤਲਬ ਉੱਥੇ ਵੀ ਕੰਮ ਧੰਦਾ ਕਰਦੇ ਸੀ ਤੇ ਰਾਤ ਨੂੰ ਨਸ਼ੇ ਕਰਦੇ ਸੀ ਕੁੜੀਆਂ ਨੂੰ?
ਹਾਂ ਵੀ ਰਾਤ ਨੂੰ, ਦਿਨੇ ਰਾਤ ਨੂੰ ਉੱਥੇ ਆਹੀ ਕੰਮ ਚੱਲਦਾ ਸੀ।
ਚੰਡੀਗੜ੍ਹੋਂ ਕਦੋਂ ਆਏ ਫਿਰ ਤੁਸੀਂ ਇੱਥੇ?
ਬਈ ਹੋ ਗਿਆ ਮੈਨੂੰ 4 ਕੁ ਮਹੀਨੇ ਹੋ ਗਏ ਬਈ।
4 ਕੁ ਮਹੀਨੇ ਹੋ ਗਏ ਹੈ। ਹੁਣ 4 ਕੁ ਮਹੀਨੇ ਉਦੋਂ ਮਤਲਬ ਜਦੋਂ ਆਏ ਸੀ ਤੁਸੀਂ ਘਰੇ, ਘਰਦਿਆਂ ਨੂੰ ਪਤਾ ਲੱਗ ਗਿਆ ਸੀ ਉਦੋਂ? ਕੀ ਰਿਐਕਸ਼ਨ ਸੀ ਘਰਦਿਆਂ ਦਾ?
ਨਹੀਂ ਬਈ ਘਰ ਦੇ ਤਾਂ ਸਗੋਂ ਆਏਂ ਜਾਂਦੇ ਸੀ, ਕਹਿੰਦੇ ਤੈਨੂੰ ਕੀ ਹੋ ਗਿਆ, ਪਹਿਲਾਂ ਤੇ ਇੱਥੋਂ ਏਡਾ ਘੈਂਟ ਬਣ ਕੇ ਗਿਆ ਸੀ, ਹੁਣ ਆਏ ਜੇ ਕਾਹਤੋਂ ਬਣ ਗਿਆ ਮਿੱਸਾ ਜਿਹਾ।
ਹੂੰ।
ਮੈਂ ਕਿਹਾ ਕੁਛ ਨਹੀਂ, ਮੈਂ ਕਿਹਾ ਵੈਸੇ ਹੀ। ਫਿਰ ਘਰਦਿਆਂ ਨੂੰ ਸ਼ੱਕ ਜਿਹਾ ਹੋਣ ਲੱਗ ਗਿਆ। ਫਿਰ ਤਾਂ ਯਾਰ ਜਦੋਂ ਕੰਮ ਬਾਹਲਾ ਵੱਧ ਗਿਆ, ਫਿਰ ਤਾਂ ਘਰੇ ਪਤਾ ਹੀ ਲੱਗ ਗਿਆ।
ਬਾਈ ਦਾ ਤਾਂ ਜਮਾ ਹੀ, ਬਾਈ ਦਾ ਤਾਂ ਜਮਾ ਹੀ ਯਾਰ।
ਚੱਲ ਨਿਕਲ, ਉੜਦਾ ਲੱਗ, ਉੜਦਾ ਚੱਲ।
ਓਏ ਖੜ ਜਾ, ਆਰਾਮ ਨਾਲ ਗੱਲ ਕਰ ਲੈ, ਚੱਲ ਓਏ ਆਰਾਮ ਨਾਲ ਗੱਲ ਕਰ ਲੈ, ਆਰਾਮ ਨਾਲ ਗੱਲ ਕਰ ਲੈ।
ਬਾਈ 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 ਗੱਲ ਸੁਣ ਬਈ, ਤੈਨੂੰ ਇਹ ਯਾਰ ਚੰਗਾ ਭਲਾ ਮੁੰਡਾ ਯਾਰ, ਸਰੀਰ ਸੋਹਣਾ ਤੇਰਾ ਸੁਨੱਖਾ, ਤੂੰ ਕੀ ਕੀ ਕਾਹਦੇ ਕੰਮਾਂ 'ਚ ਕਾਹਤੋਂ ਪੈ ਗਿਆ
ਯਾਰ ਤੂੰ ਮੇਰੇ ਤੋਂ ਕੀ ਲੈਣਾ, ਉੜਦਾ ਲੱਗ ਪਹਿਲਾਂ ਇੱਥੋਂ।
ਆ ਚੱਲ ਉਹ ਗੱਲ ਸੁਣ, ਕੋਈ ਨਹੀਂ, ਗੱਲ ਕਰ ਲੈ, ਆਰਾਮ ਨਾਲ ਗੱਲ ਕਰ ਲੈ, ਗੱਲ ਕਰ ਲੈ, ਕੋਈ ਨਹੀਂ, ਗੱਲ ਕਰ।
ਬਾਈ? ਉਹ ਠੰਡਾ ਹੋ ਕੇ ਗੱਲ ਕਰ ਬਾਈ, ਠੰਡਾ ਹੋ ਕੇ ਗੱਲ ਵੀ। ਕੀ ਤੂੰ ਕਹਿੰਦਾ ਬਾਈ ਫੇਲ ਹੋ ਗਿਆ ਸੀਗਾ, ਹੁਣ ਨੌਕਰੀ ਨੌਕਰੀ ਮਿਲਦੀ ਨਹੀਂ ਪਈ?
ਯਾਰ ਸਰਕਾਰਾਂ ਕੁੱਤੀਆਂ ਭੈਣ ਚੋਦ ਨੌਕਰੀਆਂ ਦਿੰਦੇ ਨਹੀਂ, ਪੜ੍ਹ ਲਿਖੇ PhD ਵਾਲੇ ਵੀ ਵਿਹਲੇ ਫਿਰਦੇ, ਅਸੀਂ ਕੀ ਕਰਗੇ ਬਈ ਯਾਰ। ਨਸ਼ੇ ਤੇ ਹੀ ਲੱਗਣਾ ਯਾਰ, ਟੈਨਸ਼ਨਾਂ ਬਾਹਲੀਆਂ।
ਅੱਛਾ, ਹੁਣ ਤੁਸੀਂ ਮਤਲਬ ਦਿਨ ਹੀ ਟਪਾਉਣੇ ਆ ਹੈ?
ਦੇਣ ਕੀ ਬਈ ਜ਼ਿੰਦਗੀ ਆ, ਬਸ 4 ਦਿਨਾਂ ਦੀ ਜ਼ਿੰਦਗੀ ਆ ਤੇ ਬਸ।
ਬਈ ਮੇਰੀ ਵੀ BA ਕੰਪਲੀਟ ਆ, BA ਕੀਤੀ ਵੀ ਆ, ਵਧੀਆ ਨੰਬਰ ਆ ਨਾ।
ਅੱਛਾ, ਪੜ੍ਹੇ ਲਿਖੇ ਹੋ ਪ੍ਰੋਪਰ ਹੈ, ਪੜ੍ਹੇ ਲਿਖੇ ਹੋ, ਪੂਰੀ ਨੌਕਰੀ ਪਹਿਲਾਂ ਕਰਦੇ ਸੀ ਹਨਾ, ਉਸ ਕੁੜੀਆਂ ਨੇ ਲਾਤਾ ਨਸ਼ਾ।
ਹਾਂ,
ਤੇ ਬਈ ਹੁਣ ਹਟਣ ਦੀ ਪੂਰੀ ਹੈਗੀ ਇੱਛਾ ਕਿ ਨਹੀਂ, ਹੁਣ ਹਟਣਾ ਨਹੀਂ?
ਬਈ ਮਨ ਤਾਂ ਪੂਰਾ ਕਰਦਾ ਬਈ, ਕੀ ਕਰਗੇ, ਹਟਿਆ।
ਹਟਿਆ ਜਾਂਦੇ ਨਹੀਂ, ਪਰ ਹਟਿਆ ਨਹੀਂ ਜਾਂਦੇ।
ਅੱਛਾ ਬਈ, ਕੀ ਇਹੋ ਜਿਹਾ ਕੁਝ ਵਾਪਰਿਆ ਤੁਹਾਡੇ ਨਾਲ ਜਿਹੜੇ ਤੁਸੀਂ ਇਹ ਗੱਲ ਕਹਿ ਰਹੇ ਹੋ
ਹਾਂ ਬਈ ਵਾਪਰਿਆ, ਸਾਡੇ ਨਾ ਫਲੈਟ ਦੇ ਨਾਲ ਇੱਕ ਕੁੜੀ ਹੁੰਦੀ ਸੀ ਉੱਥੇ ਚੰਡੀਗੜ੍ਹ, ਤੇ ਬਈ ਉਹ ਯਾਰ ਸਾਨੂੰ ਤਾਂ ਐਂ ਦੇਖਣ 'ਚ ਪੂਰੀ ਉਹ ਸੋਹਣੀ ਐ, ਪੂਰੀ ਲੱਗਦਾ ਨਹੀਂ ਸੀ ਕੁਛ ਵੀ ਨਸ਼ਾ ਪੱਤਾ ਕਰਦੀ ਹੋਊਗੀ, ਪੂਰੀ ਚੰਗੇ ਘਰੋਂ ਸੀ ਉਹ।
ਵੀ ਚੰਗੋ ਘਰੋਂ ਲੱਗਦੀ ਸੀ? ਜੀ
ਤੇ ਉਹ ਜੋ ਸਾਡੇ ਰੂਮ 'ਚ ਆਉਣ ਲੱਗ ਗਈ, ਤੇ ਭਰਾ ਸਾਨੂੰ ਉਹਨੇ ਇੱਕ ਦਿਨ ਆਪ ਹੀ ਦੱਸਤਾ, ਕਹਿੰਦੀ ਮੈਂ ਸਮਾਨ ਲੈਣਾ। ਅਸੀਂ ਯਕੀਨ ਨਾ ਮੰਨੇ, ਅਸੀਂ ਕਿਹਾ ਨਹੀਂ ਨਹੀਂ ਹਨਾ।
ਜੀ
ਇੱਕ ਦਿਨ ਉਹਨੇ ਸਾਡੇ ਸਾਹਮਣੇ ਲਾ ਲਿਆ, ਫਿਰ ਉਹਨੇ ਆਪਦੀ ਕਹਾਣੀ ਦੱਸੀ। ਇੱਕ ਉਹਦੇ ਨਾਲ ਹੋਰ ਕੁੜੀ ਹੁੰਦੀ ਸੀ, ਉਹ ਵੀ ਉਹਦੀ ਸਕੀ ਭੈਣ, ਤੇ ਬਈ ਉਹ ਲਾਉਂਦੀ ਸੀ ਸਮਾਨ, ਤਿੰਨੇ ਜਿਵੇਂ ਟੀਕੇ ਲਾਉਂਦੀਆਂ ਹੁੰਦੀਆਂ ਸੀ, ਠੀਕ ਆ, ਪ੍ਰੈਗਾ ਸ਼ਰੇਆਮ ਯਾਰ, ਪ੍ਰੈਗਾ ਕੀ ਆਹ ਸਿਗਨੇਚਰ ਕੀ ਪੇਪਰ ਯਾਰ, ਉਹ 15-15 ਦਿਨ ਚ ਪੀ ਜਾਂਦੀਆਂ, ਸੱਚੀ ਦੀ ਗੱਲ ਆ ਇਹ, ਠੀਕ ਆ।
ਜੀ। ਅੱਛਾ, ਕੁੜੀਆਂ ਇਸ ਲਗਾ ਸ਼ਰੇਆਮ ਹੀ ਲਾ ਰਹੀਆਂ। ਅੱਛਾ ਜੀ
ਅਸੀਂ ਉਹਨਾਂ ਨੂੰ ਕਿਹਾ ਯਾਰ, ਅਸੀਂ ਕਿਹਾ ਯਾਰ ਖਹਿੜਾ ਛਡਾ ਕੇ, ਮੇਰੇ ਨਾਲ ਗੱਲ ਮੁੰਡਾ ਹੁੰਦਾ ਸੀ, ਮੈਂ ਕਿਹਾ ਯਾਰ ਖਹਿੜਾ ਛਡਾ ਗਿਆ ਨਾ ਯਾਰ, ਅਸੀਂ ਉਹਨੂੰ ਕਿਹਾ ਛੱਡ ਦੇ, ਅਸੀਂ ਜਿੰਨੀ ਹੈਲਪ ਕਰਾਂਗੇ ਤੇਰੇ ਨਾਲ ਨਾਲ ਕਰਾਂਗੇ ਨਾ।
ਜੀ
ਤੇ ਉਹ ਮੈਨੂੰ ਆਂਹਦੀ, ਕਹਿੰਦੀ ਯਾਰ, ਉਹ ਰੋਣ ਲੱਗ ਗਈ ਸਾਡੇ ਕੋਲ, ਕਹਿੰਦੀ ਤੁਸੀਂ ਬੰਦੇ ਆ ਜਿਹੜੇ ਪਹਿਲੇ ਹਨਾ ਕਿ ਸਾਨੂੰ ਇਹ ਗੱਲ ਕਹਿ ਰਹੇ ਕਿ ਖਹਿੜਾ ਛਡਾ ਦਾਂਗੇ, ਕਹਿੰਦੇ ਨਹੀਂ ਸਾਨੂੰ ਹਰ ਇੱਕ ਲਾਉਣ ਵਾਲੇ ਮਿਲਦਾ ਸਾਡੇ ਨੂੰ, ਹਰ ਇੱਕ ਜਿਹੜਾ ਜਿਵੇਂ ਸਾਨੂੰ ਲਿਆਉਣ ਦਾ ਲਵਾਉਣ ਦਾ, ਅਸੀਂ ਲਿਆ ਦਿੰਦੇ ਨਾਲ ਲਵਾ ਦਿੰਦੇ ਹਨਾ। ਪਰ ਉਹ ਕੁੜੀਆਂ ਨੇ ਯਾਰ ਰੋਣ ਲੱਗ ਗਈ ਮੇਰੇ ਕੋਲ, ਕਹਿੰਦੀ ਯਾਰ ਸਾਡਾ ਖਹਿੜਾ ਛਡਾ ਦਿਓ, ਰੋਂਦੀ ਹੁੰਦੀ ਸੀ, ਠੀਕ ਆ। ਅਸੀਂ 2 ਕੁ ਦਿਨ ਵੇਖਿਆ, ਠੀਕ ਆ, ਅਸੀਂ ਕਿਹਾ ਕੋਈ ਚੱਕਰ ਨਹੀਂ, ਜਿਹੜਾ ਕੋਈ ਖਰਚ ਹੁੰਦਾ ਅਸੀਂ ਕਰਾਂਗੇ, ਦਵਾਈ ਵੀ ਦਵਾਵਾਂਗੇ ਹਨਾ। ਪਰ ਯਾਰ ਉਹਨੇ ਕੀ ਕੀਤਾ ਵੀ ਕੁੜੀ ਰੋਣ ਲੱਗੀ, ਨਹੀਂ ਮੈਨੂੰ ਤਾਂ ਜਿਵੇਂ ਤੋੜ ਲੱਗਦੀ ਆ ਪੂਰੀ, ਜਿਵੇਂ ਐ ਤਰੇਲੋ ਤਰੇਲੀ ਹੋ ਜਾਂਦੀ ਸੀ ਉਹ, ਕੀ ਕਹਿੰਦੀ ਸੀ ਮੇਰੇ ਤੋਂ ਛੱਡੇ ਨਾ। ਫਿਰ ਇੱਕ ਦਿਨ ਕੀ ਅਸੀਂ ਆਪਦੀ ਜੌਬ ਤੇ ਜਾਣਾ, ਸ਼ੂਟ ਤੇ ਜਾਣਾ ਹੁੰਦਾ, ਜਦੋਂ ਸ਼ੂਟ ਤੇ ਗਏ ਹਨਾ, ਤੇ ਬਈ ਉਹਨੇ ਫੇਰ ਰਾਤ ਨੂੰ ਲਾ ਲਿਆ। ਅਸੀਂ ਕਿਹਾ ਯਾਰ ਉਹਨੇ ਆਪ ਹੀ ਦੱਸਤਾ, ਕਹਿੰਦੀ ਮੈਂ ਲਾ ਲਿਆ ਵੀ ਮੇਰੇ ਤੋਂ ਨਹੀਂ ਰਿਹਾ ਗਿਆ, ਰੋਣ ਲੱਗ ਗਈ, ਕਹਿੰਦੀ ਮੈਂ ਲਾ ਲਿਆ ਹਨਾ। ਫਿਰ ਅਸੀਂ ਕਿਹਾ ਚੱਲ ਤੂੰ ਛੱਡ ਕੇ ਤੇ ਵੇਖ, ਕਹਿੰਦੀ ਮੈਂ ਅਸੀਂ ਕਿਹਾ ਹੋਰ ਕੁਛ ਖਾ ਲੈ, ਚੱਲ ਹੌਲੀ ਹੌਲੀ ਹਟਾ ਲੇਂਗੇ ਹਨਾ, ਚੱਲ ਪੰਨੀ ਤੇ ਲਾ ਲਾ ਹਨਾ, ਕਿ ਤੂੰ ਟੀਕੇ ਨਾਲ ਹਨਾ। ਉਹਨੇ ਕਿ ਹੌਲੀ ਹੌਲੀ ਕੀਤਾ ਬਈ ਇਹ ਨਾ, ਤੈਨੂੰ ਪਤਾ ਯਾਰ ਜਦੋਂ ਇੱਕ ਵਾਰੀ ਬੰਦਾ ਲੱਗ ਜੇ ਨਹੀਂ ਹਟਦਾ ਹਨਾ।
ਅੱਛਾ ਜੀ, ਤੁਸੀਂ ਕਹਿੰਦੇ ਇਹ ਚੀਜ਼ਾਂ ਹੁੰਦੀਆਂ, ਪਰ ਉੱਥੇ ਨਸ਼ਾ ਐਂ ਸ਼ਰੇਆਮ ਵਿਕਦਾ, ਮਤਲਬ ਏਡਾ ਸੌਖਾ ਮਿਲ ਜਾਂਦਾ ਇੰਨਾ?
ਉਹ ਯਾਰ ਪਤਾ ਨਹੀਂ, ਅਸੀਂ ਤਾਂ ਰੂਮ 'ਚ ਹੁੰਦੇ ਸੀ, ਉਹ ਤਾਂ ਭਾਵੇਂ ਉਹਦੀ ਪਤਾ ਲੱਗਦਾ ਜੇ ਰੂਮ 'ਚ ਲਾਈ ਜਾਂਦੀਆਂ ਹੁੰਦੀਆਂ, ਸਾਨੂੰ ਐਂ ਵੀ ਨਹੀਂ ਪਤਾ ਦੇ ਕੇ ਕਿਵੇਂ ਜਾਂਦਾ ਬੰਦਾ ਕੋਈ।
ਅੱਛਾ
ਇੱਕ ਦਿਨ ਅਸੀਂ ਪਿੱਛੇ ਵੀ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ ਕੁਛ ਵੀ, ਕਿ ਅਸੀਂ ਕਿਹਾ ਯਾਰ ਬੰਦੇ ਨੂੰ ਤਾਂ ਕਿੱਗੇ ਯਾਰ।
ਅੱਛਾ ਅੱਛਾ ਬਾਈ, ਤੂੰ ਹਨਾ ਵੀ ਪੜ੍ਹੇ ਲਿਖੇ ਹੋ ਤੁਸੀਂ ਹਨਾ ਦੋਵੇਂ, ਵੀ ਚੰਗੀ ਨੌਕਰੀ ਵੀ ਕਰਦੇ ਸੀ, ਚੰਡੀਗੜ੍ਹ ਜਾ ਕੇ ਵਿਗੜ ਗਏ। ਉਹ ਜਿਹੜੇ ਆਪਾਂ ਨੂੰ ਦੇਖ ਰਹੇ, ਜਿਹੜੇ ਸੁਪਨੇ ਲੈ ਕੇ ਜਾਂਦੇ ਆ ਹਨਾ ਚੰਡੀਗੜ੍ਹ, ਉਹ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਬਈ ਇਹੀ ਕਹਿਣਾ ਚਾਹੁੰਦਾ ਵੀ ਬਈ ਭਰਾਵੋ ਮੇਰਿਓ, ਕੁੜੀਆਂ ਦੇ ਪਿੱਛੇ ਨਾ ਲੱਗੋ, ਨਸ਼ੇ ਨਾ ਕਰੋ। ਆ ਤੁਹਾਡੇ ਦੇਖ ਲਓ, ਸਾਨੂੰ ਦੇਖ ਲਓ, ਮਰ ਗਏ ਅਸੀਂ ਜਮਾਂ, ਘਰਦਿਆਂ ਨੂੰ ਖਾ ਗਏ ਅਸੀਂ ਪੱਟ ਕੇ।
ਬਈ ਹੁਣ ਜੀ ਤਾਂ ਬਹੁਤ ਕਰਦਾ ਯਾਰ ਘਰਦਿਆਂ ਨੂੰ ਨਾ ਤੰਗ ਕਰਕੇ, ਘਰ ਦੇ ਪਤਾ ਕਿੰਨੇ ਰੋਂਦੇ ਆ ਸਾਡੇ ਪਿੱਛੇ, ਪਰ ਆਪਾਂ ਹੀ ਨਾ ਰੱਖਦੇ ਯਾਰ ਕਿ ਮਾਂ ਪਿਓ ਨੂੰ ਸੁਖੀ ਦੇਖੋ ਯਾਰ। ਅਸੀਂ ਬਹੁਤ ਦੁੱਖ ਚ ਐਵੇਂ ਹੀ ਕਹਦੇ ਯਾਰ, ਠੀਕ ਆ। ਹੁਣ ਸਾਡੇ ਤੋਂ ਛੱਡਿਆ ਨਹੀਂ ਜਾਂਦਾ ਯਾਰ, ਸਾਨੂੰ ਐ ਸਾਡਾ ਕੋਈ ਛਡਾਵੇ।
ਕਹਾਣੀ ਦੱਸੀ, ਇਹ ਗੱਲ ਦੱਸੀ ਵੀ ਹੋਈ ਆ ਘਟਨਾ, ਤੁਸੀਂ ਉਦੋਂ ਨਾਲ ਸੀਗੇ?
ਨਹੀਂ ਬਈ, ਮੈਂ ਪਿੰਡ ਸੀ।
ਅੱਛਾ, ਤੁਸੀਂ ਉਦੋਂ ਪਿੰਡ ਸੀਗੇ। ਤੇ ਹੁਣ ਜਿਹੜਾ ਆਪਾਂ ਅੱਜ ਜਿਹੜੀ ਆਪਾਂ ਨੂੰ ਜਨਤਾ ਦੇਖ ਰਹੀ, ਜਿਹੜੇ ਸੁਪਨੇ ਲੈ ਕੇ ਜਾਂਦੀ ਆ ਨਾ, ਕੁੜੀਆਂ ਜਾਂਦੀਆਂ, ਮੁੰਡੇ, ਤੁਸੀਂ ਕਹਿੰਦੇ ਹੋ ਕੁੜੀਆਂ ਦਾ ਜ਼ਿਆਦਾ ਮਾਹੌਲ ਖਰਾਬ ਆ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਬਈ ਇਹੀ ਕਹਿੰਦਾ ਹੱਥ ਜੋੜ ਕੇ ਕਿ ਕੁੜੀਆਂ ਦੇ ਪਿੱਛੇ ਨਾ ਲੱਗੋ, ਕੁੜੀਆਂ ਬਹੁਤ ਖਰਾਬ ਆ। ਤੇ ਆ ਮੁੰਡਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਕੁੜੀਆਂ ਪਿੱਛੇ ਜ਼ਿੰਦਗੀ ਨਾ ਖਰਾਬ ਕਰੋ, ਆਪਦੇ ਘਰਦਿਆਂ ਦੇ ਸੁਪਨੇ ਪੂਰੇ ਕਰੋ।
ਸਾਰੀ ਟੀਮ ਵੱਲੋਂ ਇਹੀ ਸੂਚਿਤ ਕੀਤਾ ਜਾਂਦਾ ਕਿ ਨਸ਼ੇ ਪੱਤੇ ਤੋਂ ਦੂਰ ਰਹੋ ਤੇ ਜਿੱਥੇ ਵੀ ਜਾਂਦੇ ਆ, ਕਿਤੇ ਵੀ ਜਾਂਦੇ ਆ, ਠੀਕ ਆ, ਆਪਦਾ ਕੀ ਚੰਗੀ ਸੰਗਤ ਨਾਲ ਰਹੋ ਤੇ ਨਸ਼ੇ ਪੱਤਿਆਂ ਤੋਂ ਦੂਰ ਹੀ ਰਹੋ। ਅਸੀਂ ਇਹੀ ਸੂਚਿਤ ਕਰਦੇ ਆ ਜੀ।
ਤੇ ਆਪਦੇ ਘਰ ਦੇ ਸੁਪਨੇ ਪੂਰੇ ਕਰੋ ਬਈ, ਪੜ੍ਹ ਲਿਖ ਕੇ ਘਰਦਿਆਂ ਦੇ ਸੁਪਨੇ ਪੂਰੇ ਕਰੋ, ਕਿਸੇ ਦੇ ਪਿੱਛੇ ਲੱਗਣ ਦੀ ਲੋੜ ਨਹੀਂ।
ਕਿਉਂਕਿ ਘਰ ਦੇ